ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆ। ਅੱਜ ਫੋਜੀ ਸਾਹਿਬ ਕੋਲ ਹੈਗੇ 11 12 ਲਗਭਗ ਗਾਵਾਂ ਹੈਗੀਆਂ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ।
ਵਧੀਆ ਵਧੀਆ ਜੀ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਹੋਰ ਸੁਣਾਓ ਫੋਜੀ ਸਾਹਿਬ।
ਕਿਰਪਾ ਜੀ, ਕਿਰਪਾ ਸੰਦੀਪ ਜੀ, ਬੜੀ ਵਧੀਆ ਮਿਹਰ ਹੈ ਮਹਾਰਾਜ ਦੀ।
ਕਿਵੇਂ ਚੱਲ ਰਿਹਾ ਕੰਮ? ਵਿਕ ਗਿਆ ਮਾਲ?
ਬੜਾ ਵਧੀਆ ਮਾਲ ਸੰਦੀਪ ਸਾਹਿਬ ਵਿਕਿਆ ਹੁੰਦਾ।
ਆ
ਮਾਲ ਤੇ ਤੇਰਾ ਕਰਕੇ ਡੱਕ ਡੁੱਕ ਕੇ ਰੱਖੀਦਾ, ਚਲੋ ਪਿਆਰ ਬੜਾ ਕਰਦੇ ਭੈਣ ਭਰਾ।
ਮਾਲ ਧੱਕੇ ਨਾਲ ਰੱਖ ਲਏ ਡਾਕੇ ਨੇ।
ਹਾਂ, ਜਦੋਂ ਫਿਰ ਭੈਣ ਭਰਾ ਪਿਆਰ ਕਰਦੇ ਸੰਦੀਪ ਜੀ ਵਿਕੀ ਜਾਂਦੇ।
ਬਿਲਕੁਲ ਜੀ, ਬਿਲਕੁਲ।
ਬਾਕੀ ਵਧੀਆ ਵਾ ਕੰਮ, ਬਹੁਤ ਮਹਾਰਾਜ ਦੀ ਕਿਰਪਾ ਵਾ।
ਚਲੋ ਜੀ।
ਇਹ ਪ੍ਰਸ਼ਾਦਾ ਪਾਣੀ ਚੱਲੀ ਜਾਣ ਡਿਆ। ਅੱਗੇ ਵੀ ਆਪਣੇ ਗਰੁੱਪ 'ਚ ਵੀ ਗੱਲ ਕਰਨ ਡਿਆ ਵੀ ਚਲੋ ਸਾਡੇ ਕੋਲ ਮਾਇਆ ਰੋਜ਼ ਆਉਂਦੀ ਆ ਤੇ ਰੋਜ਼ ਅਸੀਂ ਖਰਚਦੇ ਹਾਂ, ਹਨਾ।
ਬਿਲਕੁਲ ਜੀ, ਬਿਲਕੁਲ।
ਬੜੇ ਕਰਮਾਂ ਵਾਲੇ ਆ, ਨਹੀਂ ਤੇ ਮਹੀਨੇ ਬਾਅਦ ਆਉਂਦੇ ਕਿਸੇ ਕੋਲ 10 ਦਿਨਾਂ ਬਾਅਦ ਆ ਜਾਂਦੇ, ਜੇ ਕਿਸੇ ਦਿਨ ਆ ਜਾਂਦੇ ਅਸੀਂ ਫੇਰ ਖਰਚ ਲੈਂਦੇ ਆ, ਫੇਰ ਆ ਜਾਂਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਚਲੋ ਕਾਰੋਬਾਰ ਵੀ ਚੱਲੀ ਜਾਂਦਾ ਵਾ, ਵਧੀਆ ਵੀ ਆ ਕੰਮ, ਜੇ ਵਧੀਆ ਕਰਨ ਡੇ ਤੇ ਵਧੀਆ। ਤੇਰੇ ਸਾਹਮਣੇ ਅੱਜ ਵੀ ਗਾਵਾਂ ਵੀ, ਇੱਕ ਝੋਟੀ ਵੀ ਆ, ਕੁਛ ਦੋ ਤਿੰਨ ਗਾਵਾਂ ਕੱਚੀਆਂ ਬਾਹਰ ਨੇ, 10-12 ਡੰਗਰ ਲਏ ਨੇ ਇਦਾਂ ਹੀ ਲਏ ਤੇ ਬਾਹਰੋਂ ਹੀ ਆ, ਐਵੇਂ ਗੱਪਾਂ ਮਾਰੀ ਜੇ, ਪਰ ਮਾਲ ਸਾਫ ਸੁਥਰਾ ਲਿਆ ਸੰਦੀਪ ਸਿੰਘ।
ਠੀਕ ਹੈ, ਹਾਂ ਬੰਨਿਆ ਜੀ। ਹੂੰ, ਸਹੀ ਸਹੀ ਗੱਲ ਹੈ ਜੀ।
ਅੱਜ ਆਂਡੇ ਪੀਸ ਜਿੱਦਾਂ ਕਹਿੰਦੇ ਆ ਨਾ ਕਈ ਵਾਰੀ ਆਂਡੇ ਪੀਸ ਲਏ ਹੈਂ।
ਆਂਡੇ ਆਂਡੇ ਵੀ ਸੀ ਆ। ਆ ਜਾਓ ਫਿਰ। ਇਹ ਸੂਆ ਪਹਿਲਾਂ ਲੱਗਦੀ ਹੈ ਜੀ।
ਪਹਿਲੇ ਸੂਏ ਦੀ ਸੂਈ ਆ, ਜੇਰ ਸੁੱਟਤੀ ਉਦਾਂ ਤੇ ਬਹੁਤ ਸਾਫ ਵੱਛੀ, ਦੋਂਦੀ ਆ ਮੂੰਹ ਪਿਓਰ, ਮਗਰ ਵੱਛੀ ਜਰਸੀ ਵੈੜ ਜੇ ਕੋਈ ਜਰਸੀ ਸਮਝ ਕੇ ਲੈ, ਕੋਈ ਸਾਹੀਵਾਲ ਲਾ ਲੇ, ਕੋਈ ਐਰ ਸ਼ਹਿਰ ਲਾ ਲੇ, ਮਗਰ ਵੱਛੀ।
ਅੱਛਾ, ਠੀਕ ਆ। ਦੋ ਦੰਦ, ਠੀਕ ਆ। ਸਾਹੀਵਾਲ ਲਾ ਲੇ ਕੋਈ ਹਨਾ।
ਖੋਲ ਪੁੱਤ ਖੋਲ ਖੋਲ, ਇਹਨੂੰ ਦਰਦ ਬਹੁਤ ਪਿਓਰ ਸੰਦੀਪ ਸਾਹਿਬ, ਮੂੰਹ ਪੁੱਟ ਕੇ ਵਿਖਾਵਾਂਗੇ।
ਖੋਲੋ ਜੀ, ਖੋਲੋ। ਲੋ ਜੀ, ਦੋ ਦੰਦ ਵੈੜ ਆ। ਆ ਦੇ
ਇੱਥੇ ਘੁਮਾ ਲਾ ਭੈਣ ਨੂੰ, ਇਹ ਨਾ ਡਰਦੀ ਬੜੀ ਸੰਦੀਪ ਜੀ, ਇਹ ਘਰੋਂ ਨਹੀਂ ਨਿਕਲੀ, ਬੜੀ ਸਾਂਭ ਵਾਲੇ ਥਾਂ ਹੈ, ਬਹੁਤ ਵੱਛੀ ਕਮਾਲ ਸੰਦੀਪ ਸਿੰਘ।
ਆ। ਬਿਲਕੁਲ ਜੀ। ਚੁਆਈ ਚੂਈ ਵਧੀਆ ਨਿਕਲੀ ਜੀ।
ਉਹ ਨਹੀਂ ਤੈਨੂੰ ਪਤਾ ਥਣ ਹੀ ਐਡਾ ਨੂੰ ਕਰਕੇ ਇਹਨੂੰ ਲੱਗਦਾ।
ਹੂੰ ਹੂੰ
ਇੱਥੇ ਘੁਮਾਈ ਘੁਮਾ ਘੁਮਾ ਦੇ, ਘੁਮਾ ਦੇ, ਕਿਹੜੇ ਵੀ ਲਵਾ ਦੇ ਹੋਰ। ਇਹਦਾ ਥੋੜੀ ਜਿਹੀ ਕਾਹਲੀ ਪੈਂਦੀ ਹੈ, ਇਹ ਘਲਿਆਰੀ ਘਲੂਰੀ ਪਾਉਣ ਨਾਲ ਨਾ ਡੰਗਰ ਘੱਟ ਏਦਾਂ।
ਬਸ ਠੀਕ ਹੈ, ਕਮਾਓ।
ਇੱਥੇ ਕਰ ਮੂੰਹ ਪੁੱਟ ਮਾੜਾ ਜਿਹਾ। ਆਹ ਸੰਦੀਪ ਡਰਦੀ ਨਾ ਪਿਓਰ ਸੰਦੀਪ ਸਿੰਘ, ਲੋਕ ਐਵੇਂ ਗੱਲਾਂ ਥੋੜਾ ਵੀ ਮੂੰਹ ਚ ਪਾਉਂਦੇ ਹਾਂ ਬਸ।
ਦੰਦ ਦਿਖਾਓ, ਦੋ ਦੰਦ। ਨਹੀਂ, ਦੋ ਹੀ ਹੈ, ਦੋ ਹੀ ਹੈ, ਦੋ ਹੀ। ਚਲੋ।
ਬਾਕੀ ਸੀਲ ਠੰਡੀ ਸੰਦੀਪ ਸਿੰਘ, ਕਰਮਾਂ ਵਾਲੀ ਬਹੁਤ ਨਿਕਲੀ ਆ, ਠੀਕ ਹੈ, ਜਿੱਦਾਂ ਮਰਜ਼ੀ ਬੈਠੇ ਰਹੋ, ਲੱਤਾਂ ਮਾਰਨ ਵਾਲੀ ਨਹੀਂ ਆ। ਉਹ ਡਰਾਕਲ ਬਹੁਤ ਹੈ ਜੇ, ਕਿਉਂਕਿ ਜਿਹੜਾ ਡੰਗਰ ਫਿਰ ਘਰੋਂ ਨਹੀਂ ਨਿਕਲਿਆ, ਉਹਨਾਂ ਨੂੰ ਕੋਈ ਮਜਬੂਰੀ ਪੈ ਗਈ ਬੰਦਿਆਂ ਨੂੰ, ਕੁਦਰਤ ਦੇ ਰੰਗ ਨੇ।
ਹੂੰ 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 ਬਸ ਬੰਦ ਬੰਦ ਜੀ, ਬੰਦ।
ਜਿਹਨੇ ਰੱਖੀ ਸੰਦੀਪ ਸਿੰਘ, ਉਹਦੀ ਮੌਤ ਹੋ ਗਈ ਬੰਦੇ ਦੀ, ਉਹ ਮਜਬੂਰੀ ਉਹਨਾਂ ਨੂੰ ਵਿਚਾਰੀ ਜਨਾਨੀ ਨੂੰ ਵੇਚਣੀ ਪਈ, ਨਹੀਂ ਤੇ ਵੇਚਣ ਵਾਲੀ ਨਹੀਂ ਸੀ।
ਅੱਛਾ, ਧਿਆਨ ਨਾਲ ਧਿਆਨ।
ਬਾਕੀ ਵੱਛੀ ਬਹੁਤ ਪਿਆਰੀ ਦਿੱਤੀ, ਟੀਕਾ ਟੂਕਾ ਚੰਗਾ ਲੱਗਾ ਕੋਈ ਹੈ।
ਹਾਂਜੀ, ਬੱਚੀ ਹੈਗੀ ਮਗਰ।
ਮਗਰ ਜਰਸੀ ਵੱਛੀ ਆ, ਭਾਵੇਂ ਐਰ ਸ਼ਰ ਸਮਝ ਲਓ, ਹਜੇ ਹੋਸ਼ ਨਹੀਂ ਕਰਨ ਡਈ। ਬਹੁਤ ਪਿਆਰੀ ਵੱਛੀ ਵੀ।
ਹਾਂਜੀ, ਬੋਲੋ।
ਸੰਦੀਪ ਸਿੰਘ, ਇਹੋ ਜਿਹੀ ਵੱਛੀਆਂ ਦਾ ਮੁੱਲ ਭਾਵੇਂ 70,000 ਵੀ ਕਰ ਲਓ ਤਾਂ ਵੀ ਵਿਕਦੀ ਆ ਕਰਮਾਂ ਵਾਲੀ।
ਹੂੰ,
ਜੈਸ ਨੋ ਮੁੱਲ 65 ਕਰ ਲਓ, 60 ਕਰ ਲਓ, 55,000 ਦੀ ਵੱਛੀ ਦੇ ਦਈਏ, ਦੇ ਦਈਏ।
ਦੇਣੀ ਆ। ਤੁਸੀਂ ਵੇਖੋ ਜੀ ਹੁਣ।
ਵੇਖ ਲਾ ਤੂੰ ਭਰਾਵਾ, ਹੁਣ ਤੇਰੇ ਹਿਸਾਬ ਨਾਲ ਵੱਛੀ ਹੈ ਇੰਨੇ ਦੀ ਕਿ ਨਹੀਂ ਹੈ?
ਨਹੀਂ, ਮੈਂ ਵੀ
ਕੋਈ ਨੁਕਸ ਤਾਂ ਨਹੀਂ ਵੱਛੀ 'ਚ?
ਨਹੀਂ, ਨੁਕਸ ਤਾਂ ਹੈ ਨਹੀਂ।
ਇਹੋ ਜਿਹੀ ਵੱਛੀ ਤੇ ਪਹਿਲਣ ਨੂੰ ਲੇਵਾ ਥਣ ਮਗਰ ਵੱਛੀ ਆ, ਜਿਹੜਾ ਵੀ ਲੈ ਗਿਆ 10 ਸੂਏ ਚੋਊ, ਇੰਨੀ ਵੱਛੀ ਚੰਗੀ।
ਚਲੋ ਹਾਂ,
ਕੋਈ ਨਹੀਂ, ਆਪਾਂ ਛੋੜ ਛੱਪਾ ਕਰਾਂਗੇ, ਬਾਕੀ ਤੂੰ ਕਰਾ ਲਾ ਜੇ ਕਰਾਉਣਾ ਭਰਾ।
ਨਹੀਂ ਤੁਸੀਂ ਕਰ ਦੋ ਨਾ, ਨਹੀਂ ਮੈਂ ਨਹੀਂ ਕਹਿਣਾ, ਨਾਲ ਹੀ ਵੇੜੋ।
ਨਹੀਂ ਚੱਲ ਦੋ ਹੋਰ ਛੱਡਿਆ, 53 ਦੀ ਦੇ ਦਾਂਗੇ।
ਚਲੋ ਚਲੋ ਜਾਣ ਦੋ, ਠੀਕ ਆ।
ਠੀਕ ਆ, ਹੈਂ 51 ਦੀ ਦੇ ਦਾਂਗੇ ਯਾਰ, ਜਾਨ ਦੇ ਪਰੇ।
51,000 ਦੀ। ਚਲੋ ਠੀਕ ਹੈ, ਲਓ ਜੀ 51,000 ਦੀ ਤਗੜਾ ਵਾਲਾ ਕੰਮ।
ਸ਼ਗਨਾਂ ਵਾਲਾ ਕੰਮ ਆ, ਸ਼ਗਨਾਂ ਵਾਲਾ 51,000 ਤੋਂ ਸ਼ੁਰੂ।
ਤੇ ਇਹ ਵੀ ਸੂਈ ਆ।
ਇਹ ਅੱਜ ਹੀ ਸੂਈਆਂ ਹੁੰਦੀ ਵੀ, ਸਾਰਾ ਹੀ ਮਾਲ ਬਹੁਤੀਆਂ ਗਾਵਾਂ ਅੱਜ ਹੀ ਸੂਈਆਂ। ਇਹ ਵੀ ਵੱਛੀ ਤੇ ਮਗਰ ਵੱਛੀ, ਆਪ ਵੱਛੀ, ਤੇ ਵੇਖ ਲਓ ਵੀ ਕੀ ਚੀਜ਼ਾਂ ਨੇ।
ਲਓ ਜੀ, ਇਹ ਵੇਖੋ, ਤੋਰੋ। ਆ
ਮੈਨੂੰ ਮਹਾਰਾਜ ਦੇਈ ਜਾਂਦਾ ਤੇ ਮੈਂ ਗਾਹਕਾਂ ਨੂੰ ਦੇਈ ਜਾਂਦਾ।
ਬਿਲਕੁਲ ਬਿਲਕੁਲ ਭਾਈ ਜੀ, ਬਿਲਕੁਲ।
ਵੇਖ ਲਾ ਸੰਦੀਪ ਸਿੰਘ, ਇਹੋ ਜਿਹਾ ਲੇਵਾ, ਇਹੋ ਜਿਹਾ ਮਾਲ ਤੇ ਇਹੋ ਜਿਹਾ ਸੋਹਣਪਣਾ, ਤੇ ਮਗਰ ਵੱਛੀ ਬਹੁਤ ਇੰਪੋਰਟੈਂਟ ਸੀਮਨ ਦੀ, ਇਹ ਵੀ ਬੰਦਾ ਮੁਲਾਜ਼ਮ ਆ।
ਹਾਂ, ਆ ਜਾਓ, ਆ ਜਾਓ, ਘੁਮਾਓ।
ਇੱਧਰ ਵੇਖ ਸੰਦੀਪ ਜੀ, ਤੈਨੂੰ ਪਤਾ ਆਪਾਂ ਸੀਲੀ ਠੰਡੀ ਦੇ ਗਾਹਕ ਆ, ਹੈ ਕਿ ਨਹੀਂ?
ਨਹੀਂ ਨਹੀਂ, ਠੀਕ ਬਿਲਕੁਲ।
ਭਾਵੇਂ ਲੰਮੇ ਪੈ ਰਹੀਆਂ ਥੱਲੇ, ਕੀ ਜ਼ਰੂਰਤ ਆ ਗਾਂ ਇਹ ਲਜੇ।
ਥਣ ਬੜਾ ਡਬਲ ਲੱਗਾ ਜੀ।
ਸੰਦੀਪ ਸਿੰਘ, ਇਹੋ ਜਿਹੇ HF ਨੂੰ ਥਣ ਨਹੀਂ ਹੁੰਦਾ ਕੁਦਰਤੀ। ਆ ਗਈ ਮੱਛੀ ਮਗਰ, ਬਹੁਤੀ ਪਿਆਰੀ ਵੱਛੀ, ਠਾਲੀ ਛੱਬੇ ਵੱਛੀ ਠਾਲ ਦੀ, ਬਹੁਤੀ ਪਿਆਰੀ ਵੱਛੀ ਸਰ ਜੀ।
ਬੱਚੀ ਹੈ, ਬੱਚੀ ਹੈ ਮਗਰ।
ਇੱਥੇ ਸੰਦੀਪ ਜੀ,
ਬਸ ਠੀਕ ਹੈ ਜੀ।
ਕਦੀ ਕਦੀ ਵੱਛੀਆਂ ਆਉਂਦੀਆਂ, ਬਹੁਤੇ ਵੱਛੀ ਹੁੰਦੇ ਨੇ, ਕਿਸੇ ਦਿਨ ਹੀ ਹੁੰਦਾ ਹੋਇਆ ਅੱਜ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਵੱਛੀ ਸੰਦੀਪ ਸਿੰਘ ਵੇਖ, ਅੱਜ ਹੀ ਵਾੜ ਸੂਈ ਆ ਤੇ ਲੈਂਥ ਵੇਖ ਵੱਛੀ ਦੀ ਕੀ ਆ, ਕਿਹੜੀ ਕਿੱਡੀ ਵੱਛੀ ਹੈ, ਬਹੁਤ ਟੌਪ ਦੀ ਵੱਛੀ।
ਪੂਰੀ ਸੋਹਣੀ ਬੱਚੀ ਬਣਾ, ਪੂਰੀ ਤਿਆਰ ਹੋਣੀ ਜੀ।
ਪਤਾ ਨਹੀਂ ਹੁਣ ਡੈਨਮਾਰਕ ਆ, ਸ਼ਹਿਰ ਆ, ਸਾਹੀਵਾਲ ਆ, ਜਰਸੀ ਆ, ਆਪਾਂ ਨੂੰ ਪਤਾ ਹੀ ਨਹੀਂ।
ਹਾਂ ਬਿਲਕੁਲ ਜੀ,
ਜਿਹੜਾ ਲੈਣ ਵਾਲਾ ਨਾ ਉਹ ਸਾਡੇ ਤੋਂ ਬਹੁਤ ਸਿਆਣਾ, ਝੂਠ ਜਿੰਨਾ ਮਰਜ਼ੀ ਮਾਰੀ ਜੋ ਅਗਲਾ ਫੜ ਹੀ ਲੈਂਦਾ।
ਸਿਆਣਾ ਸਿਆਣਾ, ਬਿਲਕੁਲ ਫੌਜੀ ਸਾਹਿਬ, ਬਿਲਕੁਲ।
ਸੰਦੀਪ ਸਿੰਘ, ਇਹੋ ਜਿਹੀ ਵੱਛੀ ਮੰਡੀ ਹੋਵੇ ਤੇ 1.25 ਲੱਖ ਮੁੱਲ ਹੋਣਾ।
ਹਾਂ
ਮੂੰਹ ਤੋਂ ਮੇਰਾ ਦੰਦਾਂ 'ਚ ਅਜੇ ਸੂਆ ਦੂਜਾ ਸਮਝ ਲਓ, ਪਹਿਲਾ ਸਮਝ ਲਓ, ਸਾਨੂੰ ਨਹੀਂ ਪਤਾ, ਕਿਉਂਕਿ ਨਾ ਅਸੀਂ ਕਹੀਏ ਹੀ ਮੁੜ ਕੇ ਜੋ ਕਿਸੇ ਕੋਲ ਗੱਲਾਂ ਕਰਾਉਣੀਆਂ, ਲੈ ਜੀ ਗਲਤ ਕਰਦੇ ਜੀ।
ਠੀਕ ਹੈ, ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਮੁੱਲ ਇਹਦਾ ਹੈਗਾ 80,000 ਤੇ ਜੈਸ ਨੋ 75 ਦੀ ਦੇ ਦਈਏ।
75,000 ਦੀ।
ਠੀਕ ਹੈ, ਠੀਕ ਹੈ ਕਿ ਨਹੀਂ ਠੀਕ?
ਪੁੱਛ ਤੁਹਾਨੂੰ ਠੀਕ ਲੱਗਦਾ ਦੱਸ ਦਿਓ।
ਤੂੰ ਹੀ ਦੱਸਣਾ ਸੰਦੀਪ ਜੀ, ਕਹਿਣਾ ਹੀ ਸ਼ਰਤਾ।
ਨਹੀਂ ਮੈਂ ਨਹੀਂ ਕੁਛ ਕਹਿਣਾ, ਮੈਂ ਕਹਿਣਾ ਹੀ ਛੱਡਦਾ।
ਚੱਲ ਸੰਦੀਪ ਸਿੰਘ, ਇਹ 'ਚੋਂ ਵੀ ਦੋ ਛੱਡਿਆ, 73 ਦੀ ਵੱਛੀ ਦੇ ਦੇ।
ਚਲੋ 53 ਜੀ ਕਰ 73,
ਨਹੀਂ 73 ਦੀ ਭਰਾ, 53 ਦੀ ਮੈਨੂੰ ਲੈ। ਉਹ ਪਿਛਲੀ ਵੀਡੀਓ 'ਚ ਕਿਸੇ ਨੇ ਕਮੈਂਟ ਨਹੀਂ ਕੀਤੇ, ਕਹਿੰਦਾ 55 ਦੀਆਂ ਗਾਵਾਂ ਲੈ ਦੂੰ।
73 ਦੀ। ਹਾਂਜੀ,
ਮੈਂ ਕਿਹਾ ਭਰਾਵਾ ਜਿੰਨੀਆਂ ਮਰਜ਼ੀ ਲੈ ਦੇ, ਮੁੜ ਕੇ ਕਹਿੰਦਾ ਖੰਨੇ ਮੰਡੀ ਆ ਜਾਓ, ਖੰਨੇ ਮੰਡੀ ਬੱਚੇ ਲੱਗੇ ਲਿਆ ਲਿਆ ਕੇ ਤੇ ਲੋਕਾਂ ਕੋਲ ਲਈਏ ਗਾਲਾਂ।
ਆ ਦੋ ਜਿੰਨੇ ਦੇ ਅੱਜ ਨਾ ਨਾ ਆ ਬਸ ਬਸ ਬਸ।
ਮੰਡੀ ਤੇ ਅਸੀਂ ਅੱਜ ਤੱਕ ਮਾਲ ਹੀ ਲਿਆ ਹੈ, ਸਾਨੂੰ ਨਹੀਂ ਪਤਾ ਮੰਡੀ ਦਾ।
ਮੰਡੀ ਦਾ ਵੇਖੋ ਜੀ, ਮੰਡੀ ਦਾ ਸਾਨੂੰ ਪਤਾ ਬਾਕੀ ਕੌਣ ਦਿੰਦਾ ਭਾਈ ਜੀ, ਕੋਈ ਨਹੀਂ ਦਿੰਦਾ।
ਬਾਈ ਕਮੈਂਟ ਜਿਹੜਾ ਬੰਦਾ ਅੰਦਰ ਬੈਠਾ ਕਮੈਂਟ ਸੂਈ ਸੰਦੀਪ ਜੀ, ਇਹਦਾ ਬੱਚਾ ਨਹੀਂ ਬਣਿਆ, ਬੱਚਾ ਮੰਗ ਰਹੇ ਨੇ ਪੰਜਾਂ ਚੌਂ।
ਇਹ ਗੱਭਣ ਹੈ ਜੀ, ਸੂਈ ਆ, ਬੱਛਾ ਮਗਰ ਪੁੱਛਦਾ ਮੈਂ ਗਾਵਾਂ ਹੱਥ ਦੀਆਂ ਕੱਢੀਆਂ ਅੱਧਾ ਫਿਰ।
ਸੰਦੀਪ ਜੀ ਗਾਂ ਨਹੀਂ ਮਾੜੀ ਲਈ, ਪਹਿਲਾਂ ਵੀ ਨਹੀਂ ਲਈ ਕਦੀ ਮਾੜੀ,
ਹਾਂ ਹਾਂ,
ਵਛਾ ਬੰਨਿਓ ਇਹਦਾ ਗਾੜੀ,
ਮਾੜੀ ਅੱਜ ਤੱਕ ਲਈ ਨਹੀਂ ਸੰਦੀਪ ਸਿੰਘ। ਖਲੋ
ਵਛਾ ਬੰਨਿਓ ਅੰਕਲ ਜੀ ਇਹਦੇ ਗਾੜੀ।
ਰਹਿਣ ਦੋ, ਰਹਿਣ ਦੇ, ਰਹਿਣ ਦੇ, ਕੋਈ ਨਹੀਂ। ਸੰਦੀਪ ਸਿੰਘ ਖਲੋ ਜਾ ਪੁੱਤ। ਆ ਇਧਰ ਪੰਜਾ ਛੱਬੇ ਗੇਟ ਖੋਲੀ ਮਾੜਾ ਜਿਹਾ ਕਾਕਾ।
ਕੋਈ ਨਹੀਂ ਕੋਈ ਨੀ।
ਸੰਦੀਪ ਸਿੰਘ, ਇਹਦੇ ਵੱਲ ਵੀ ਗੱਲ ਜਿਹੜੀ ਉਹੋ ਹੀ ਆ, 20 ਕਿਲੋ ਦੇ ਲਾਗੇ ਬੰਨੇ ਅੱਜ ਦੁੱਧ ਤਿਆਰ ਹੋਊ ਵੈੜ ਤੋਂ।
ਅੱਛਾ
ਦੂਜੇ ਸੂਏ ਸਮਝ ਲੈ, ਪਹਿਲਣ ਸਮਝ ਲੈ, ਤੀਜੇ ਸਮਝ ਲੈ, ਮੈਂ ਮੁੱਲ ਲਈ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਹਾਂ, ਕਿਉਂਕਿ ਘਰਦਿਆਂ ਲਈ ਜਿਹੜੀ ਬੁੱਢੀ ਵੀ ਹੋ ਜੇ ਕੁੜੀ ਹੁੰਦੀ ਆ।
ਬਿਲਕੁਲ ਜੀ।
ਹਾਂ, ਕਿਸੇ ਨੂੰ ਪੁੱਛ ਲਈਏ ਨਾ, ਉਹਨੇ ਕਹਿਣਾ ਵੀ ਸਾਡੀ ਕੁੜੀ ਆ, ਕੁੜੀ ਕੋਲ ਚੱਲੇ ਭਾਵੇਂ ਬੁੱਢੀ ਵੀ ਹੋਏ।
ਹਾਂ ਵਾਹ ਬਿਲਕੁਲ।
ਤੇ ਅਸੀਂ ਵੀ ਇਹੋ ਗੱਲ ਆ ਵੀ ਕਹਿਣਾ ਸਾਡੀ ਤੇ ਭਾਵੇਂ ਪਹਿਲਣ ਸਮਝ ਲਓ ਭਾਵੇਂ ਦੂਜਾ, ਸਾਡੀ ਤੇ ਹੈਗੀ ਜੇ, ਜਿਹੜਾ ਪਿਛਲਿਆਂ ਵਿੱਚ ਹੀ ਉਹ ਵੀ ਪਹਿਲਣ ਹੀ ਕਹਿ ਦਿੰਦੇ, ਕਿਉਂਕਿ ਥਣ ਨਿੱਕਾ ਤੇ ਆਖਣਾ ਪਹਿਲਣ ਆ।
ਸਾਡੇ ਨਾਲ ਪਹਿਲੀ ਵਾਰੀ ਹੈ ਨਾ ਜੀ, ਇਹ ਪਹਿਲਣੀ ਆ।
ਬਾਕੀ ਬਹੁਤ ਚਵਾਈ ਸੰਦੀਪ ਸਾਹਿਬ, ਕੱਟ ਵਾਲਾ ਲੇਵਾ ਹੀ, ਇਹਨੂੰ ਕੱਟ ਵਾਲਾ ਕਹਿੰਦੇ ਹੀ, ਇਹਨੂੰ ਕਿਹੜਾ ਕਹਿੰਦੇ।
ਹਾਂ
ਵੇਖ ਇਹੋ ਜਿਹੇ ਲੇਵੇ ਮਸ਼ਕ ਬੰਨੀ ਕਿ ਨਹੀਂ, ਮੰਡੀ 'ਚ ਹੁੰਦੇ ਇਹੋ ਜਿਹੇ ਲੇਵੇ ਜਦੋਂ ਦੋ ਦੋ ਡੰਗ ਚੋਈਆਂ ਨਹੀਂ ਹੁੰਦੀਆਂ ਹੈ।
ਵੇ ਦਿਖਾ ਮਿੰਦਿਆ ਕਰਾਂ ਦੀ ਚੋਈਆਂ ਨੇ। ਬਿਲਕੁਲ
ਇਹ ਤੇ ਚਲੋ ਚਵਾਈ ਕਰਕੇ ਲੈਣੀ ਜਿਹੜੇ ਭੈਣ ਭਰਾ। 18-20 ਕਿਲੋ ਵੀ ਸੰਦੀਪ ਸਿੰਘ ਦੇਖੋ ਵੀਡੀਓ ਬਣਾਈ, ਥੋੜਾ ਟਾਈਮ ਲਾਇਆ ਤੇ ਦੁੱਧੋਂ ਘਟਦੀਆਂ।
ਮੈਂ ਲੈ ਬਿਲਕੁਲ ਕੱਢ ਦੇ।
ਜਿਹੜਾ ਕੋਈ ਕਹਿੰਦਾ ਨਾ ਨਹੀਂ ਵੀਡੀਓ 'ਚ ਟਾਈਮ ਨਾਲ ਡੰਗਰ ਚੋਣਾ ਹੀ ਪੈਣਾ, ਕਿਉਂਕਿ ਮਾਲ ਵਿਕਣਾ ਵਾ ਲੇਵਿਆ ਲਾਵੇ ਦੇ ਸਿਰ ਤੇ, ਹਰ ਚੀਜ਼ ਵੇਖਣੀ ਅਗਲੇ ਨੇ।
ਲੈ ਲੈ ਟਾਈਮ ਦਾ ਫਿਰ ਚੁਆਈ ਤਾਂ ਕਰਨੀ ਪੈਂਦੀ, ਕਰਨੀ ਪੈਂਦੀ।
ਟਾਈਮ ਨਾਲ 4 ਵਜੇ ਦੀ ਚਵਾਈ ਕਰਨੀ ਪੈਣੀ। ਵਪਾਰੀ ਆਖੇ ਵੀ ਮੈਂ 5 ਵਜੇ ਚੋਂਦਾ ਨਾ, 4-5 ਵਜੇ ਦੇ ਵਿੱਚ ਵਿੱਚ ਚੋਣਾ ਹੀ ਪੈਣਾ ਮਾਲ।
ਬਿਲਕੁਲ
ਚਲੋ 4 ਵਜੇ ਸ਼ੁਰੂ ਕਰਦੇ, 5 ਵੱਜ ਜਾਂਦੇ।
ਚੋਣਾ ਹੀ। ਹਾਂਜੀ,
ਜੀ ਮੁੱਲ ਇਹਦਾ ਭਾਵੇਂ 80 ਕਰਾ ਲਾ, ਭਾਵੇਂ 75 ਕਰਾ ਲਾ, 65,000 ਦੀ ਵੈੜ ਦੇ ਦੇ।
65,000 ਦੀ।
ਯੈਸ ਨੋ ਛੋੜ ਹੋਊ 500 ਰੁਪਈਆ।
ਚਲੋ ਛੋੜ ਹੀ ਹੋਣੀ ਹੁਣ, ਛੋੜ ਹੀ ਹੋਣੀ।
ਅੱਤ ਤੋਂ ਅੱਤ ਹੀ ਅੱਜ, ਅੱਤ ਤੋਂ ਅੱਤ ਹੀ।
ਆਪ ਤੋਂ ਆਤੀ ਹੈ ਅੱਜ ਵਾਕਈ।
ਇਹ ਵੀ ਹੁਣੇ ਸੂਈ ਸੰਦੀਪ ਸਿੰਘ, ਚੋਈ 4 ਕਿਲੋ ਮਗਰ ਇਹਦੇ ਵੱਛੀ।
ਉਹ ਯਾਰ ਖਾਣ ਤੇ ਫਿਰ ਵਾਲਿਆ।
ਸੰਦੀਪ ਸਾਹਿਬ ਥਾਣ ਗਾਂ ਤੇ ਨੁਕਸ ਨਹੀਂ ਕੋਈ ਕੱਢ ਸਕਦਾ ਭੈਣ ਭਰਾ। ਚਲੋ ਕਿਸਮਤ ਨਾ ਮੇਰੀ ਮਾੜੀ ਹੋਵੇ ਤੇ ਅਗਲੇ ਦੀ ਵੀ ਲੈਣ ਵਾਲੇ ਦੀ ਮਹਾਰਾਜ ਚਲੋ ਸੁੱਖ ਢਾਉਣਾ ਹੀ ਕਰੇ।
ਬਿਲਕੁਲ ਜੀ।
ਮਾਲ ਜਿਹੜਾ ਲੈਣਾ ਸੰਦੀਪ ਸਾਹਿਬ, ਐਡੀ ਗਾਂ ਸਿਰਫ ਹੁਣ ਸੂ ਬਣਾਈ ਗਾਂ ਨੇ ਅੱਜ ਲਾਉਣ ਦੇ ਪੁੱਤੇ।
ਹਾਂ
ਸੰਦੀਪ ਸਾਹਿਬ ਠੀਕ ਆ, ਜੇ ਮੈਂ ਧਾਰ ਮਾਰਤੀ ਨਾ ਤੇ ਇਹਦੀ ਧਾਰ ਪਠਾਨਕੋਟ ਵਾਲੀ ਗੱਲ ਜਿਹੜੀ ਕਹਿਣਾ ਨਾ ਮੈਂ, ਇੱਥੇ ਜਾਂਦੀ ਆ, ਉਹ ਸਬਜ਼ੀ ਪਾਰ ਕਰਾਤੀ ਨਾ ਹੈ।
ਹਾਂ ਹਾਂ ਹਾਂ, ਸਹੀ ਸਹੀ ਗੱਲ, ਬਿਲਕੁਲ।
ਐਡੀ ਚਵਾਈ ਸੰਦੀਪ ਸਿੰਘ, ਇੱਕ ਥਣ ਚੋਂ ਗਾਂ ਜੀ ਕਰਦੀ ਵੀ 5-5 ਕਿਲੋ ਦੁੱਧ ਕੱਢੂ। ਇਹੋ ਜਿਹਾ ਥਣ ਲੇਵਾ ਲੱਗਾ ਤੇ ਸੀਲੀ ਤੇ ਲੇਵਾ ਵੇਖ ਲਾ। ਅੱਜ ਹੀ ਸੂਈ ਆ, ਇਹਨੂੰ ਹੁਣ ਟਾਈਮ ਆ ਪੁੜੇ ਵਿਖਾਓ ਜੀ, ਪੁੜਾ ਅਜੇ ਲੱਗਾ, ਵੀਡੀਓ ਵੀ ਹੈਗੀ ਆਪਣੇ ਘਰੇ ਸੂਈ ਹੈ ਅੱਜ ਹੀ। ਇਹਦੇ ਸਵੇਰੇ ਚੋਈ 5-7 ਕਿਲੋ, ਐਵੇਂ ਝੂਠ ਮਾਰਦੀ ਵੀ ਬਹੁਤੀ ਚੋਈ, 5-4 ਕਿਲੋ ਗਾਂ ਚੋਈ, ਬੱਚੇ ਨੂੰ ਘੁੱਟ ਚੰਗਾਇਆ।
ਠੀਕ ਹੈ।
ਗਾਂ ਦੁੱਧ ਦੇ 25 ਕਿਲੋ, ਗਾਂ ਦੇ 20 ਕਿਲੋ, ਸੂਆ ਦੂਜਾ ਜੇ।
ਦੂਜਾ ਸੂਆ
ਹਾਂਜੀ, ਹੌਲੀ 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 ਕਾਹਲੀਆਂ ਪੈਂਦੀਆਂ ਸੰਦੀਪ ਸਿੰਘ ਜਦੋਂ ਦਿਹਾੜੀ ਇੱਕ ਦਿਨ ਤੇ ਨਾ ਘਲਿਆਰੇ ਘਲੂਰੇ ਦਾ ਨਹੀਂ ਕਿਸੇ ਨੇ ਨਾ ਸਾਡੇ ਨੱਥਾਂ ਹੀ ਪਾਈਆਂ ਨੇ ਸੰਦੀਪ ਸਿੰਘ, ਐਵੇਂ ਝੂਠ ਮਾਰੀ ਜੀ।
ਕਾਲੇ ਉਹ ਫਿਰ ਐ ਨਾ ਸੰਗਲ ਸੁੰਗਲ ਪਾ ਜਾਂਦੇ ਜੀ। ਹਾਂ ਅੱਛਾ।
ਕਈਆਂ ਨੱਥਾਂ ਪਾਈਆਂ, ਕਿਸੇ ਨੇ ਘਲਿਆਰਾ ਪਾਇਆ ਹੀ ਨਹੀਂ ਹੁੰਦਾ।
ਹਾਂ ਹਾਂ
ਉਹਦੇ ਨੱਥ ਹੀ ਠੋਕਦੇ ਕਿ ਤੁਹਾਡੇ ਬੰਦੇ ਕਹਿਣਗੇ ਬਾਈ ਜੀ ਤੁਹਾਡੇ ਨੱਥ ਕਿਉਂ ਪਾਉਂਦੇ ਆ?
ਹਾਂ
ਮੈਂ ਸਾਡੇ ਫੇਰ ਖਿੱਚਣ ਵਾਸਤੇ ਹਟ ਜੇ ਭਾਈ, ਨੱਥ ਪਈ ਕਿੱਧਰ ਜਾਏਗੀ, ਕਹਿਣ ਦਿੰਦੇ ਫਲਾਣਿਆ ਤੈਨੂੰ ਨੱਥ ਪਾ ਦਈਏ।
ਹਾਂ ਬਸ ਹਾਂ ਹਾਂ ਹਾਂਜੀ।
ਸੰਦੀਪ ਜੀ ਮੱਛੀ ਤੇ ਸਿਰਾ ਹੀ ਆ ਇਹ ਵੀ, ਠੀਕ ਆ, ਪਰ ਆਪਾਂ ਭਾਅ ਨਾ ਮਿਲੀ, ਭਾਅ ਨਾ ਦੇਣੀ। ਮੁੱਲ ਇਹਦਾ ਵੀ ਹੈਗਾ ਸੰਦੀਪ ਸਿੰਘ 75 70, ਇਹ ਵੀ ਜੈਸ ਨੂੰ 65,000 ਦੀ।
65,000।
ਠੀਕ ਆ, ਠੀਕ ਆ, ਨਹੀਂ ਠੀਕ, ਨਹੀਂ ਠੀਕ, ਦੱਸ ਤੂੰ ਇੱਕ ਵਾਰੀ।
ਨਾ ਹੋ ਤੁਹਾਨੂੰ ਪਤਾ।
60 ਚੋਂ ਵੀ 1000 ਛੱਡਿਆ, ਛਡਾਵੇ ਕੋਈ ਇੱਕ ਘੱਟ 60 ਦੀ ਵੈੜ ਦੇਣੀ।
ਲਓ ਵੇਖੀ ਚੱਲੋ ਫਿਰ, ਚੱਲਣ ਦੇ ਬਸ ਠੀਕ ਆ ਨਾ, ਚੱਲਣ ਦੋ।
ਵੇ ਸੰਦੀਪ ਸਾਹਿਬ ਇਹੋ ਜਿਹੀ ਵੈਸ਼ੀ ਕੋ ਦੇ ਕੇ ਵਿਖਾਵੇ, 25 ਕਿਲੋ ਦੁੱਧ ਹੋਊ ਵੈੜ ਇੱਕ 60 ਚ।
ਹੋਰ ਕਰਨਗੇ ਮਾਨ ਤੁਹਾਡਾ
ਹੁਣ ਹੋਰ ਕਰਾ ਲਾ। ਯਾਰ ਮਾੜਾ ਜਿਹਾ ਚਾਲੂ ਹੋਏ ਨਾ, ਮੈਂ ਤੂੰ ਕਿੱਲੀ ਨੱਪਣ ਦਾ।
ਹੋਰ ਮਾਨਤਾਨ ਕਰ ਚਲੋ ਤੋਰੋ।
ਚਲੋ ਮਾਨਤਾਨ ਕਰਦਾ ਸੰਦੀਪ ਸਿੰਘ। ਦੋ ਘੱਟ ਕਰਦਾ ਸੰਦੀਪ ਸਿੰਘ।
ਲੋ।
58,000 ਦੀ।
58,000 ਦੀ।
ਮੈਨੂੰ ਦੇ ਦਿਓ ਕੋਈ ਬੰਦਾ ਹੋਰ ਦੱਸ। ਮੈਂ ਤਾਂ ਵੇਚਤੀ ਨਾ 58 ਦੀ, ਇਹੋ ਜਿਹੀ 58 ਦੀ ਮੈਨੂੰ ਵਿਖਾਇਓ ਕਿ 20 ਕਿਲੋ ਵਾਲੀ
ਹਾਂਜੀ, ਹਾਂਜੀ।
ਗਿਫਟ ਆ।
ਲੈ ਕੇ। ਹੈਂ?
ਗਿਫਟ।
ਇਹ ਸੰਦੀਪ ਜੀ।
ਇਹ ਗੱਭਣ ਹੈ ਜੀ?
ਤੋਕੜ ਗੱਭਣ।
ਤੋਕੜ ਗੱਭਣ।
ਵੇਖ ਲਾ ਵੀ ਤੋਕੜ ਗੱਭਣ ਆ ਨਾ।
ਹਾਂ।
ਤੇ ਲੇਵਾ ਸੱਜਣਾ ਜਿੰਨਾ ਹੀ।
ਦੁੱਧ ਕਿੰਨਾ ਜੀ?
ਦੁੱਧ ਹੀ ਮੈਨੂੰ ਪਤਾ ਸੰਦੀਪ ਸਿੰਘ।
ਅਜੇ ਆਈ ਆਈ ਆ।
ਅੱਜ ਆਈ, ਦੁੱਧ 10 ਕਿਲੋ ਆ, ਪਰ 8 ਕਿਲੋ ਦੀ ਗਾਰੰਟੀ ਦੇ ਕੋਲ ਲੈ ਜੇ।
ਠੀਕ ਆ।
ਠੀਕ ਆ ਜੀ। ਤੇ ਚਵਾਈ ਫੇਰ ਗੱਲ ਉੱਥੇ ਆ ਜਾਣਾ ਵੀ ਹੈਗਾ ਮੈਂਟਲ ਜਿਹਾ ਹੀ ਆ।
ਹਾਂ।
ਜਾਂਦੀ ਪਠਾਨਕੋਟ ਧਾਰ?
ਜਾਂਦੀ ਪੁੱਛਦਾ, ਜਾਂਦੀ ਕਿਉਂ ਨਹੀਂ?
ਹੈ?
ਜਾਂਦੀ ਆ।
ਜਿੱਥੇ ਗਏ ਉੱਥੇ ਚਾੜ ਦੂ।
ਉੱਥੇ ਗਈ।
ਹੈ? ਇਹ ਨਹੀਂ ਗੱਲ ਵੀ ਉਦਾਂ ਹੀ ਕਹਿਣ ਨੂੰ ਕਹੀ ਜਾਂਦੇ ਮੋਟਰ ਲੱਗੀ ਜੇ ਉਹ ਲੱਗਾ, ਜਦੋਂ ਮੋਟਰ ਚਲਾਈਏ ਜਿਹੜਾ ਇਹਨੂੰ ਚੋਹੂ ਨਾ, ਉਹ ਆਖੂ ਦੂਜੀ ਕੋਈ ਨਹੀਂ ਚੋਣੀ, ਮੈਨੂੰ ਆਹੋ ਲੈ ਦਿਓ ਛੇਤੀ ਨਾਲ।
ਬਸ, ਬਸ। ਬਾਈ ਜਿੰਨੇ ਤੁਸੀਂ ਜਿੰਨੇ ਵਪਾਰੀ ਸਭ ਮੋਟਰ ਵਾਲੇ ਹੀ ਆ।
ਮੋਟਰ ਵਾਲੇ ਫੌਜੀਆਂ ਕੋ ਮੋਟਰਾਂ ਹੀ ਆ ਨਾ। ਫੌਜੀ
ਸੌ ਦੀ ਕੋਈ, ਕੋਈ 10 ਦੀ, ਕੋਈ 7 ਦੀ।
ਨਹੀਂ, ਫੌਜੀਆਂ ਕੋਲ ਉੱਥੇ ਹੁੰਦੀ ਮੋਟਰ।
ਹਾਂ।
ਉਹਨੂੰ ਆਪਾਂ ਜਿੰਨਾ ਫਾਇਰ ਕਰਦੇ ਆ।
ਹਾਂ।
ਤੇ ਉਹ ਫਿਰ ਉਹ ਸਾਨੂੰ ਮੂੰਹ ਚੜੀ ਮੋਟਰ ਤੇ, ਅਸੀਂ ਉਹਨੂੰ ਥੋੜਾ ਜਿਹਾ ਬਦਲ ਲਿਆ, ਹੁਣ ਮੋਟਰ ਕਰ ਲਈ। ਉਹ ਖੈੜ ਵਾਲਾ ਫੌਜੀ ਬਾਈ ਆਪਣਾ, ਉਹ ਵੀ ਮੋਟਰ ਹੀ ਆਂਦਾ ਤੇ ਮੈਂ ਵੀ ਮੋਟਰ ਹੀ ਆਂਦਾ।
ਬਸ ਜੀ ਬਸ।
ਤੇ ਗੋਸਲ ਵਾਲੇ ਨੇ ਵੀ ਸਾਡੇ ਵੱਲ ਵੇਖ ਕੇ ਕਹਿਣ ਡਿਆ ਆਪਣਾ ਹੌਲੀ ਹੌਲੀ, ਉਹਨੂੰ ਪਤਾ ਵੀ ਮੋਟਰ ਹੀ ਚੱਲਦੀ ਜ਼ਿਆਦਾ।
ਮੋਟਰ ਹੀ ਚੱਲਦੀ ਆ।
ਸੰਦੀਪ ਸਿੰਘ, ਵੈੜ ਤੇ ਆ ਬੜੀ, ਠੀਕ ਆ। ਮਾੜੀ ਤੇ ਆਪਾਂ ਲੈਂਦੇ ਨਹੀਂ, ਵੱਛੀ ਵਿਕ ਜੇ ਮੁੜ ਕੇ 60 ਦੀ, 65 ਦੀ, ਮੈਨੂੰ ਨਹੀਂ ਪਤਾ। ਅੱਜ ਵੱਛੀ ਦੇਣੀ ਆ 30,000 ਮੁੱਲ ਆ।
ਹਾਂਜੀ।
ਜੈਸ ਨੋ 27,000।
ਠੀਕ ਆ।
ਠੀਕ ਆ। ਦੁੱਧ ਵੀ 10 ਕਿਲੋ ਕਰ ਦੂਗੀ, ਆਈ ਹੋਈ ਆ। ਤੇ ਬਾਕੀ ਸਾਂਭੀ ਸੁੰਭੀ ਅਗਲਿਆਂ ਵੀ ਬਹੁਤੀ, ਇਹਨੂੰ ਵੀ ਨਪੇਟੀ ਸੁੱਟੀ ਤੇ ਚਵਾਈ ਬੜੀ ਸਾਫ। ਸੀਲ ਤੇ ਚਵਾਈ ਤੇ ਚੈੱਕ ਕਰਾ ਕੇ ਦਵਾਂਗੇ। 3 ਮਹੀਨਿਆਂ ਤੋਂ ਚੌਥਾ ਲੱਗ ਗਿਆ ਜੀ। ਮੈਂ ਕਰਾ ਲਈ, ਅਗਲਾ ਕਰਾ ਲਈ। ਠੀਕ ਹੈ।
ਇਹ ਗੱਭਣ?
ਸੰਦੀਪ ਸਾਹਿਬ, 25 ਦੀ ਦੇ ਦੇਣੀ, ਚੱਲ।
ਲਓ।
ਅੱਜ ਤੈਨੂੰ ਖੁਸ਼ੀ ਕਰਦਾ।
ਮੈਨੂੰ ਪਤਾ ਹੀ।
ਹਾਂ।
ਪਤਾ ਇਹ ਵੀ ਗੱਭਣ?
25 ਦੀ ਦੇ ਦੇਣੀ। ਇਹ ਸੰਦੀਪ ਸਿੰਘ ਹਾਜ਼ਰੀ ਹੈ ਬਸ। ਹਾਂ, ਹਫਤਾ ਲੈ ਜੇ ਚਾਰ, ਹਾਂ, ਹਫਤਾ ਲੈ ਜੇ, ਚਾਰ ਲੈ ਜੇ, ਦੋ ਲੈ ਲਾਉਣ ਦੇ।
ਹਾਂ ਵੀ ਲਓ।
ਲੈ, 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 ਆ ਵੇ, ਹੌਲੀ ਹੌਲੀ ਪੁੱਤ। ਇਹ ਸੰਦੀਪ ਸਿੰਘ ਅੱਜ ਆਈਆਂ ਨੇ, ਵੇਖ ਤਬਕਣ ਡਈਆਂ, ਅੱਜ ਤਾਂ ਫਰਸ਼ ਤੇ ਪੈਰ ਤਬਕਦੀਆਂ ਤਬਕਦੀਆਂ ਫਿਰਦੀਆਂ। ਸੰਦੀਪ ਸਿੰਘ, ਇਹਨੂੰ ਕੋਈ ਜਰਸੀ ਸਮਝ ਲੇ।
ਹਾਂਜੀ।
ਇਹਨੂੰ ਕੋਈ ਸਾਹੀਵਾਲ ਸਮਝ ਲੇ, ਮੈਨੂੰ ਨਹੀਂ ਪਤਾ ਕਿਹੜੀ ਜੇ, ਪਰ ਮੇਰੇ ਕਾਗਜ਼ਾਂ 'ਚ ਮੈਨੂੰ ਲੱਗਦਾ ਵੀ ਥੋੜੀ ਥੋੜੀ ਬਰੀਡ ਹੈ ਜਰਸੀ ਦੀ। ਲੇਵਾ ਤੇ ਮੂੰਹ ਮਲਾਂਜੇ ਤੋਂ ਜਰਸੀ ਲੱਗਦੀ ਆ। ਇਹੋ ਜਿਹਾ ਲੇਵਾ ਹਰ ਇੱਕ ਨੂੰ ਨਹੀਂ ਲੱਗਾ, ਜੇ ਦਿਨ 10 ਖੜਦੀ ਆ, ਪਰ ਜਿੱਦਾਂ ਆਈ ਆ, ਡਰਨ ਡੁਰਨ ਡਈ ਆ, ਪਤਾ ਕੋਈ ਨਹੀਂ, ਕੱਢ ਕੇ ਬੱਚਾ ਰਾਤ ਨੂੰ ਰੱਖ ਕੇ ਦੱਸ ਦੇਣਾ ਨਾ।
ਕੋਈ ਪਤਾ ਕੋਈ ਨਹੀਂ।
ਲਓ ਜੀ, ਠੀਕ ਹੈ ਜੀ। ਇੱਧਰ ਵੇਖ ਲਾ ਸੰਦੀਪ ਸਿੰਘ।
ਨਹੀਂ, ਠੀਕ ਹੈ ਜੀ।
ਇਹਦੀ ਵੀ ਧਾਰ ਮਾਰਾਂ ਦੇ ਭਾਵੇਂ ਘੱਲਣਾ ਪਠਾਨਕੋਟ ਹੀ।
ਪਠਾਨਕੋਟ ਚਲੀ ਜਾਣੀ ਜੀ, ਮੈਂ ਤੈਨੂੰ ਦੱਸੀ ਜਾਂਦਾ।
ਇਹ ਵੀ ਡੰਗਰ ਲੈਣਾ ਚੰਗਾ ਸੰਦੀਪ ਜੀ।
ਬਿਲਕੁਲ ਜੀ।
ਕੱਦ ਥੋੜਾ ਜਿਹਾ ਮੀਡੀਅਮ ਜੇ, ਮੁੜ ਕੇ ਆ ਕੇ ਮੈਨੂੰ ਕੋਈ ਕਹਵੇ ਕੱਦ ਛੋਟਾ, ਜਰਸੀ ਦਾ ਕੱਦ, ਪਰ ਲੇਵਾ ਜਰਸੀ ਵਾਲਾ ਵੇਖ ਲਓ ਵੀ ਅਜੇ ਭਰਨਾ ਵਾ ਲੇਵਾ, ਅਜੇ ਤੇ ਕੱਚੀ ਆ ਵੈੜ।
ਭਰਨਾ, ਭਰਨਾ ਜੀ।
ਹਾਂ।
ਧਿਆਨ ਹਾਂਜੀ ਫਿਰ।
ਵੀਰ ਜੀ, ਮੁੱਲ ਤੇ ਇਹਦਾ ਵੀ ਭਾਵੇਂ 50 55 ਕਰਾ ਲਾ, ਕਿਹੜੀ ਗੱਲ ਆ, ਹਿੱਲਣਾ ਤੇ ਮੂੰਹ ਹੀ ਆ, ਪਰ ਜਿਨ੍ਹਾਂ ਨੇ ਵੇਚੀ ਉਹਨਾਂ ਵੀ ਵੇਖਣੀ ਆ ਵੀਡੀਓ।
ਹਾਂ।
ਸੰਦੀਪ ਜੀ, ਮੁੱਲ ਉਹਦਾ 50 45, ਜੈਸ ਨੋ 42,000 ਦੀ।
42,000 ਦੇਣੀ ਆ।
ਬਸ। ਫਾਈਨਲ 42,000 ਦੀ ਜਰਸੀ ਵੱਛੀ ਤੇ ਪੰਡ ਦਾ ਚੱਡਾ, ਦੁੱਧ ਭਾਵੇਂ 20 ਕਿਲੋ ਦੇ ਦੇ, ਆਪਾਂ ਨਹੀਂ ਕਹਿੰਦੇ, ਕਿਉਂਕਿ ਸੂਣ ਵਾਲੀ ਭਾਜੀ।
42,000 ਦੀ। ਬਿਲਕੁਲ ਜੀ।
ਇਹ ਵੀ ਸੂਣ ਵਾਲੀ ਗਾਂ ਵਾ, ਗੱਭਣ, ਹਫਤਾ ਕੁ ਲੈਂਦੀ ਜੇ ਭਾਜੀ, ਕੱਚੀ ਜੇ।
ਅੱਛਾ।
ਜੇ ਕਿਸੇ ਨੇ ਲੈਣੀ ਠੀਕ ਆ, ਨਹੀਂ ਵੀ ਲੈਣੀ ਹੋਊ ਤੇ ਕੋਈ ਇਤਰਾਜ਼ਗੀ ਨਹੀਂ ਹੈਗੀ। ਢੁੱਕੂਗੀ, ਹਾਂ ਆਪ ਫੜ ਲੈ ਗੱਭੇ, ਢੁੱਕੂਗੀ ਤੇ ਵੇਚ ਲਾਂਗੇ, ਏਡੀ ਕੋਈ ਗੱਲ ਨਹੀਂ।
ਹਫਤਾ ਲੈਂਦੀ ਹੈ ਨਾ ਜੀ। ਉਹ ਹੀ ਜਾਣੇ ਤਿਆਰ ਜੀ।
ਮੰਨ ਲਓ ਜੇ ਕਿਸੇ ਨੇ ਖੜੀ ਤਾਂ ਵੀ ਠੀਕ ਆ, ਨਾ ਖੜੀ ਤੇ ਅਗਲੀ ਵੀਡੀਓ ਸੂਈ ਪਾ ਲਾਂਗੇ।
ਬਿਲਕੁਲ ਜੀ।
ਜੇ ਕੋਈ ਕਹੇ ਵੀ ਦੋਹਰੇ ਵੀਡੀਓ 'ਚ ਪਾਉਂਦੇ ਤਾਂ ਪਾਉਣੀ ਪੈਂਦੀ ਭਾਊ, ਫੇਰ ਅਸੀਂ ਟਿਕਾਉਣੀ ਆ, ਸਾਂਭਣੀ ਆ ਤੇ ਪਾਉਣੀ ਆ।
ਪਾਣੀ ਪੈਂਦੀ ਬਾਈ ਜੀ, ਨਹੀਂ ਵੇਖਦੀ ਪਾਣੀ ਹੈ ਜੀ।
ਸਾਡੇ ਕੋਲ ਵੀਡੀਓ ਵਾਲੇ ਗਾਹਕ ਆ ਭਾਊ ਬਹੁਤੇ, ਐਵੇਂ ਗੱਪਾਂ ਮਾਰੀਆਂ।
ਹਾਂ।
ਅੱਜ ਵੀ ਦੋ ਤਿੰਨ ਗਾਵਾਂ ਲੈ ਕੇ ਵੀਡੀਓ ਵਾਲੇ ਭਰਾ ਲੈ ਗਏ ਨੇ ਉਦਾਂ ਹੀ ਬਿਨਾਂ ਵੇਖਣ ਤੋਂ। ਸੰਦੀਪ ਸਿੰਘ, ਗੱਲ ਉਹੀ ਆ ਜਾਂਦੀ ਸਵਾਦ ਨਾ।
ਹਾਂਜੀ।
ਇਹਦੀ ਧਾਰ ਵੀ ਮਾਰੇਗਾ ਨਾ ਹੁਣ ਗੱਭਣ ਗਾਂ, ਹੁਣ ਮਾਰ ਹੀ ਦਿੰਦਾ ਇੱਕ ਅੱਧੀ, ਕੋਈ ਇਹ ਨਾ ਕਹੇ ਇਦਾਂ ਹੀ ਕਹਿੰਦਾ।
ਇਹ ਥੱਲੇ ਰੱਖਿਓ ਮਾੜਾ।
ਜਾਂਦੀ ਕਿ ਨਹੀਂ ਜਾਂਦੀ? ਮਤਲਬ ਗੱਭਣ ਦੀ ਵੀ ਪੋਲੀ ਹੋਊ, ਗੱਭਣ ਤੋਂ ਪਤਾ ਲੱਗਣਾ ਵੀ ਇਹ ਟਾਇਟ ਨਿਕਲਣੀ ਕਿ ਪੋਲੀ ਨਿਕਲਣੀ।
ਹਾਂ।
ਤੇ ਦੂਜੇ ਸੂਏ ਜੇ ਦੰਦਾਂ 'ਚ ਹੋਊਗੀ, ਅਜੇ ਛਿੱਗੀ ਹੋਵੇ। ਛੱਬੇ ਆਪ ਫੜ ਲਾ ਪੁੱਤ, ਨਿਆਣਾ ਵਾ, ਫਿਰ ਧੱਕਾ ਨਾ ਕਰਿਆ ਕਰ, ਮਾੜਾ ਜਿਹਾ ਫੜ ਲਿਆ ਕਰ ਨਾਲ ਮਾਲ।
ਆ ਜਾਓ ਬਾਈ ਜੀ, ਤੁਸੀਂ ਆਪ ਆ ਜਾਓ।
ਸੰਦੀਪ ਸਿੰਘ, ਲੇਵਾ ਵੱਛੀ ਮਾਰੂਗੀ ਇੱਧਰ ਪੂਰਾ।
ਹਾਂਜੀ। ਬੂਟ ਫੇਰ ਨਹੀਂ ਪਾਏ ਤੁਸੀਂ ਸਭਿਆ।
ਉਹ ਚੱਲ ਕੋਈ ਨਹੀਂ, ਇਹਦਾ ਚੱਲਦਾ ਕੰਮ। ਚੱਲ ਪੁੱਤ ਲੈ ਜਾ। ਤੇ ਹੁਣ ਸੰਦੀਪ ਸਿੰਘ ਆਈਆਂ ਨੇ ਨਾ, ਤੇ ਡੰਗਰ ਜਦੋਂ ਇੱਕ ਦਿਨ ਦੋ ਦਿਨ ਅਸੀਂ ਘੁਮਾਉਂਦੇ ਨਾ, ਵਪਾਰੀ ਜਿੱਦਾਂ ਤੋਰਦੇ, ਫਿਰ ਤੇ ਉਹ ਸਿੱਖ ਜਾਂਦਾ।
ਹਾਂਜੀ। ਹਾਂ।
ਤੇ ਜਿਹੜੀ ਆਉਂਦਿਆਂ ਸਾਰ ਅਸੀਂ ਸਿਖਾਉਣ ਪੈਂਦੇ ਵੀ ਕੈਮਰਾ ਆ ਗਿਆ ਜੀ, ਉਹਨੂੰ ਕੀ ਪਤਾ ਵੀ ਮੇਰੀ ਫੋਟੋ ਲੱਥਣੀ।
ਬਿਲਕੁਲ। ਨਾ, ਬਿਲਕੁਲ ਜੀ।
ਇਹ ਹੁਣ ਇਹਨੇ ਥੋੜਾ ਸੋਚਿਆ ਵੀ ਮੈਂ ਵੀ ਵੀਡੀਓ 'ਚ ਚੜ੍ਹਨਾ, ਇਹਦੀ ਕਿਸਮਤ ਆ, ਇਹ ਵੀ ਕਰਮਾਂ ਨਾਲ ਚੜ੍ਹਦੀਆਂ ਏ।
ਹਾਂ, ਕਿਸਮਤ ਕਰਮ ਆਏ, ਬਿਲਕੁਲ।
ਹੈਂ, ਸਾਰੀਆਂ ਕਿਉਂ ਨਹੀਂ ਵੀਡੀਓ ਚੜ੍ਹੀ ਜਾਂਦੀਆਂ?
ਹਾਂ, ਨਹੀਂ ਨਹੀਂ,
ਵੀਡੀਓ ਤੇ ਵੀ ਉਹ ਚੜ੍ਹਨੀ ਜਿਹੜੀ ਸੋਹਣੀ ਹੋਈ ਆ। ਛੋਟੀ ਸੰਦੀਪ ਤੁਹਾਨੂੰ ਫੜਾ ਰਹੀ ਅੱਜ। ਸੰਦੀਪ ਸਿੰਘ, ਇਹਦਾ ਮੁੱਲ ਕਰਾ ਲਾ 65,000, ਅੱਜ ਵੱਛੀ ਦੇਣੀ ਉਹ 63 ਦੀ, ਮੁੜ ਕੇ ਨਹੀਂ, ਮੈਂ ਫਿਕਸ।
ਫਿਕਸ ਰੇਟ ਤੇ ਜੋੜੀ ਹੋਣੀ ਆ।
ਅੱਜ 63 ਦੀ, ਮੁੜ ਕੇ ਜੇ ਦੂਜੀ ਵੀਡੀਓ ਵੀ ਫਿਰ 70 ਦੀ ਪੈਣੀ ਜੇ।
ਚਲੋ ਚਲੋ, ਠੀਕ ਆ।
ਐਵੇਂ ਵੇਖ ਲਾ ਵੱਛੀ ਇੱਧਰ ਕੀ ਆ, ਲੋਕੀ ਕਾਕੋ ਭਰ ਦਾ 63 ਮੰਗਦੇ, 25 ਕਿਲੋ ਵਾਲੀ ਵੱਛੀ ਆ।
ਨਹੀਂ ਇਹ ਫੌਜੀ ਦਾ ਬਹੁਤ ਵਧੀਆ ਲੈ ਕੇ ਦੇਣਾ।
ਲੈ ਹੀ ਜਾ ਭਰਾ ਤੂੰ, ਇਹ ਹੋਰ ਲੈ ਆਉਂ।
ਨਹੀਂ ਨਹੀਂ, ਮੈਂ ਨਹੀਂ ਨਹੀਂ, ਫੜੋ ਫੜੋ।
ਨਹੀਂ ਨਹੀਂ, ਫੜ ਹੁਣ ਤੂੰ ਇੱਕ, ਨਹੀਂ ਫੜ ਇੱਕ ਤੂੰ।
ਨਹੀਂ, ਜਦ ਦੇ ਚਲੋ ਆਪਾਂ ਇਹ ਸੂਈ ਹੈ ਵੀ
ਇਸ ਦੀ ਵੀ ਸੂਈ ਆ, ਉਹ ਬੱਚਾ ਨਾੜੂ ਤੇ ਜਿਹਦਾ ਵੀ।
ਪਰਲਾ।
ਹਾਂਜੀ, ਉਹ ਬੱਚੇ ਦੋਵੇਂ ਗਾੜੀ ਵੀ ਬੰਨੇ ਦੀਪ ਸਿੰਘ।
ਹਾਂਜੀ।
ਹੁਣ ਇਹ ਵੱਛੀ ਨੂੰ ਲੇਵਾ ਵੇਖ ਕੇ ਲੱਗਾ, ਆਂਦੇ ਸਿਆਣੇ ਵੀ ਦੁੱਧ ਤੇ ਸੰਦੀਪ ਸਿੰਘ ਕੱਢਣਾ ਲੇਵੇ ਨੇ ਤਾਂ ਨਸਲ ਨਹੀਂ। ਹਾਂ,
ਵਾਹ, ਬਿਲਕੁਲ ਸਹੀ, ਫੋਟੋ ਖਿੱਚੀ। ਹਾਂਜੀ, ਬਿਲਕੁਲ।
ਖਲੋਣ ਦੇ ਪੁੱਤ, ਖਲੋਣ ਦੇ, ਖਲੋਣ ਦੇ।
ਲਾਓ।
ਤੇ ਇੱਧਰ ਵੇਖ, ਚਾਟੀ ਵਰਗਾ ਲੇਵਾ, ਡਰਦੀਆਂ ਬੜਾ ਕੀਆਂ ਆ।
ਲਾ।
ਇਹ ਵੀ ਸੰਦੀਪ ਸਿੰਘ ਜਦੋਂ ਡੰਗਰ ਆਉਂਦਾ ਨਾ, ਇੱਕ ਅੱਧਾ ਦਿਨ ਬਹੁਤ ਡਰਦੀਆਂ।
ਹਾਂਜੀ।
ਵੇਖ ਇੱਧਰ, ਇੱਧਰ ਵੇਖ ਕੀ ਬਣਿਆ ਹਾਲ ਹੈ ਕਿ ਨਹੀਂ?
ਡਰਦੀਆਂ ਡਰਦੀਆਂ ਜੀ। ਚੀਜ਼ਾਂ ਦਿਖੀਆਂ ਨਹੀਂ।
ਇਹ ਚੀਜ਼ਾਂ ਜਿਹੜੀਆਂ ਨਾ ਸੰਦੀਪ ਸਿੰਘ, ਇਹ ਢੂੰਡਿਆਂ ਨਹੀਂ ਮਿਲਦੀਆਂ, ਇਹ ਪ੍ਰਮਾਤਮਾ ਹੀ ਦਿੰਦਾ ਈ ਸਾਨੂੰ, ਤੇ ਪ੍ਰਮਾਤਮਾ ਦਿੰਦਾ ਸੀ, ਗੱਪਾਂ ਨਹੀਂ ਮਾਰਦੇ।
ਨਹੀਂ ਮਿਲਦੀ ਨਾਲ
ਬੜੇ ਭੈਣ ਭਰਾ ਫੋਨ ਕਰਦੇ ਨੇ, ਫੌਜੀ ਸਾਹਿਬ ਆ ਜਾਓ, ਵਹਿੜ ਲੈ ਜਾਓ, ਆਪਾਂ ਲੈ ਲੈਂਦੇ। ਚਲੋ ਉਸ ਫੌਜੀ ਵਾਲੀ ਗੱਲ ਵੀ ਕੁਝ ਮਾਲ ਤੇ ਵੀਡੀਓ 'ਚ ਵੀ ਲੈ ਲਈਦਾ।
ਨਾ ਮਿਲ ਜਾਂਦਾ।
ਸੰਦੀਪ ਸਿੰਘ, ਇਹਨੂੰ ਕੋਈ ਜਰਸੀ ਸਮਝ ਲੇ, ਇਹਨੂੰ ਕੋਈ ਸਾਹੀਵਾਲ ਸਮਝ ਲੇ, ਇਹਨੂੰ ਕੋਈ ਡੱਬੀ ਸਮਝ ਲੇ, ਇਹਨੂੰ HF ਸਮਝ ਲੇ, ਆਪਾਂ ਨੂੰ ਨਹੀਂ ਪਤਾ।
ਹੂੰ।
ਠੀਕ ਨਹੀਂ?
ਬਿਲਕੁਲ ਜੀ।
ਕਿਉਂਕਿ ਅਗਲੇ ਨੇ ਅਕਲ ਸਮਝ ਨਾਲ ਲੈਣੀ, ਉਹ ਤਾਂ ਮੈਨੂੰ ਲੱਗਦਾ ਵੀ ਇਹ ਮਿਕਸ ਜੀ ਆ, ਜਰਸੀ ਮਿਕਸ ਆ।
ਹਾਂਜੀ ਹਾਂਜੀ,
ਕੱਦ ਕੁੱਦ ਬੜਾ ਵੱਛੀ ਦਾ ਸੰਦੀਪ ਸਿੰਘ, ਦੁੱਧ ਇਹਦੇ ਕੋਲ 18-20 ਕਿਲੋ ਦੇ ਲਾਗੇ ਬੰਨੇ ਹੋਣਾ।
ਬੋਲੋ ਜੀ।
ਸੰਦੀਪ ਜੀ, ਮੁੱਲ ਇਹਦਾ 75 ਹਾਂ ਵੱਛੀ ਸੰਦੀਪ ਸਿੰਘ 65 ਦੀ ਦੇਣੀ ਹਾਂ, ਹਜ਼ਾਰ ਛੋੜ ਕਰਦਾ 64 ਦੀ।
65,000। ਚਲੋ ਠੀਕ ਆ, 1000 ਛੋੜ ਫਿਰ ਮਈਆਂ ਸ਼ੁਰੂ ਕਰਦੇ ਆ ਜੀ।
ਮੈਂ ਐਵੇਂ ਨਿੱਕੀ ਜਿਹੀ ਇੱਕ ਲਿਆਂਦੀ ਸੰਦੀਪ ਸਿੰਘ ਰਾਤੀ ਹੈ, ਉਹ ਏਦਾਂ ਮਿਲ ਗਈ ਕਿਤੇ, ਉਹ ਵੀ ਬੰਦਾ ਆਂਦਾ ਵੀ ਮੈਂ ਢਿੱਲਾ ਮੱਠਾ ਥੋੜਾ ਜਿਹਾ, ਚਲੋ ਮੈਂ ਹੀ ਚੰਗੀ ਏਦਾਂ ਨਿਕਲੀ।
ਲਿਆਇਆ ਕਰੋ, ਲਿਆਇਆ ਕਰੋ। ਲੋਹੀ ਲਿਆ। ਦੁੱਧ ਕਿੰਨਾ ਜੀ?
ਇਹ ਦੁੱਧ ਤੇ ਆਈ ਆ 8 ਕਿਲੋ ਆ, ਆਪਾਂ 8 ਹੀ ਕਹਿਣਾ, 10 ਨਹੀਂ ਕਹਿਣਾ। ਲੇਵਾ 12 ਕਿਲੋ ਵਾਲਾ ਮਹੀਂ ਕੋ, ਲੇਵਾ ਵੇਖ ਲਾ ਮਹੀਂ ਕੋ, ਭਾਵੇਂ 12 ਵੀ ਕਹਿਦਾ ਤਾਂ ਵੀ ਚੱਲ ਜਾਣਾ ਸੀ।
ਨਹੀਂ ਬਾਬਾ ਸਾਹਿਬ, ਫਿਰ ਗੱਲ ਸਹੀ ਹੋਏਗਾ।
ਹੈਂ, ਮੈਂ 12 ਕਿਲੋ ਦੁੱਧ ਕਵਾਂ ਨਾ ਤੇ ਮਹੀਂ ਵਿਕ ਜੇ ਭਾਵੇਂ 75 ਦੀ 80 ਦੀ।
ਹਾਂ, 75,000 ਬਿਲਕੁਲ ਜੀ।
ਹੈਂ, ਤੇ ਚਵਾਈ ਮੋਟਰ ਹੀ ਹੁਣ ਇਹਨੇ ਖਲੋਣਾ ਨਹੀਂ ਗਾਈਆਂ ਵਾਂਗੂ ਵੀ ਤੈਨੂੰ ਪਤਾ ਇੱਕ ਤੇ ਕਾਹਲੀ ਪਈ ਆ, ਇੱਕ ਬੱਚੇ ਦਾ ਕਰਦੀ ਆ ਤੇ ਮਹੀਂ ਕਿਸੇ ਗੱਲੋਂ ਨਹੀਂ ਖੁੰਝੀ।
ਮੋਟਰ ਹੀ ਆ ਮੋਟਰ।
ਤੂੰ ਹੁਣ ਆਪੇ ਦੱਸ ਦੇ ਥੋੜਾ ਪਤਾ ਕਿ ਮੇਰੇ ਕੋਲ ਹੋਣਾ।
ਨਹੀਂ ਨਹੀਂ, ਠੀਕ ਆ।
ਹਾਂ, ਮੱਝ ਲੋਹੀ ਤੇ ਜ਼ਮੀਨ ਰੋਹੀ, ਬਜ਼ੁਰਗ ਕਹਿੰਦੇ ਹੁੰਦੇ ਸੀ, ਇਹ ਲੋਹੀ ਆ।
ਰੋਈ, ਹਾਂ ਬਿਲਕੁਲ।
ਤੇ ਸੰਦੀਪ ਸਾਹਿਬ ਪੋਲੀ ਪਾਲੀ ਬੜੀ ਆ, ਚਲੋ ਅਸੀਂ ਮਹੀਂ ਵੀ ਲਈਏ ਗਾਈ ਵੀ ਲਈਏ, ਪੋਲੀ ਨਾਲ ਧਾਰਾਂ ਕੱਢਣੀਆਂ 15-20, ਤੇ ਜੇ ਪੋਲੀਆਂ ਲਵਾਂਗੇ ਤੇ ਕੱਢਾਂਗੇ ਤੇ ਜੇ ਲੈਣੀਆਂ ਘਰੂੜ ਤੇ ਇੱਕੋ ਜਿਹੀ ਛਾਪੇ ਹੋਣਾ ਤੇ ਚੀਕਾਂ ਮਾਰਦੀਆਂ, ਕਿੱਥੋਂ ਲਾਇਆ ਬਲਾ।
ਹਾਂ ਹਾਂ, ਸਹੀ ਸਹੀ ਸਹੀ, ਬਿਲਕੁਲ।
ਇਹਦਾ ਬੱਚਾ ਸੰਦੀਪ ਜੀ ਆ ਜੇ, ਪਹਿਲਾਂ ਦੱਸ ਦਈਏ, ਕੱਟੀ ਮਗਰ ਜੇ।
ਅੱਛਾ, ਕੱਟੀ ਆ।
ਹੈਂ, ਇਹ ਮਤਲਬ ਕੱਟੀ ਨਾ ਮੁੰਨ ਜੇ ਦੇ ਕਰਕੇ ਗਲਤ ਕਰਤੀ ਆ, ਉਹ ਤੋਂ ਵਾਲ ਜੇ ਮੁੰਨ ਛੱਡੇ। ਚਲੋ ਦੋਵਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ।
ਬੋਲੋ ਫੌਜੀ ਸਾਹਿਬ, ਬੋਲੋ।
ਹੈਂ ਸੰਦੀਪ ਸਿੰਘ, ਝੋਟੀਆਂ ਦਾ ਮੁੱਲ ਮੈਨੂੰ ਪਤਾ ਨਹੀਂ, ਠੀਕ ਹੈ, ਪਰ ਇਹ ਤੂੰ ਦੱਸ ਦੇ ਕਿੰਨੇ ਦੀ। ਹੈਂ, ਮੈਨੂੰ ਨਹੀਂ ਪਤਾ।
ਨਹੀਂ ਲੈ ਦੱਸ, ਪਤਾ ਕਿਉਂ ਨਹੀਂ?
ਸੰਦੀਪ ਜੀ, ਮੱਝ ਤੇ ਆ 70,000 ਦੀ, ਪਰ ਆਪਾਂ ਨਹੀਂ ਦੇਣੀ।
ਹਾਂ,
65 ਦੀ ਵੇਚਦੀ ਆ।
ਹੋਰ ਛੱਡ ਦੋ,
ਕਿੰਨਾ ਛੱਡੀਆਂ ਦੱਸ?
ਪੰਜ ਹੀ ਛੱਡ
60 60 60 55 ਦੀ ਦੇ ਦੇਣੀ ਉਹ ਮਹੀਂ, ਸੱਜਰਾਂ ਨਾਲੋਂ ਵੱਧ ਦੁੱਧ ਹੀ, ਬੱਚਾ ਤਗੜਾ ਹੀ।
ਲਾ। ਸਹੀ ਸਹੀ ਗੱਲ ਆ।
55 ਦੀ ਮਹੀਂ ਤੇ ਜੇ ਰੂੰ ਵਰਗੀ ਪੋਲੀ ਨਾ ਹੋਵੇ ਤੇ ਮੈਂ ਵਪਾਰ ਛੱਡ ਦੂੰ।
ਹੋਰ ਘਟਾ ਦਈਏ
ਨਾ ਹੁਣ 100 ਵੀ ਨਹੀਂ ਘਟਣਾ ਸੰਦੀਪ ਸਿੰਘ, ਇਹਦੋਂ ਵੱਧ ਲੱਗਦੇ ਕਹਿੰਦੇ ਮੈਂ ਮਹੀਂ, ਪਤਾ ਗੱਲ ਕੀ ਆ?
ਫੌਜੀ ਸਾਹਿਬ, ਹੋਰ ਘਟਾ ਦੋ।
ਨਾ ਯਾਰ, ਉਹ ਨਾ, ਉਹ ਵੀ ਨਾ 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 ਭਰਾ, ਨਾ ਨਾ, ਨਹੀਂ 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 ਭਰਾ, ਨਾ ਨਾ, ਨਹੀਂ ਨਹੀਂ, ਸਸਤੀ ਲਈ ਭਰਾਵਾ, ਇਹਦਾ ਲਾਉਂਦੇ ਕਿ 60,000 55,000 ਬੰਦੇ।
ਨਹੀਂ ਘਟਾ ਦੋ, ਨਹੀਂ ਜਾਣ ਲਾਸਟ, ਹੋਰ ਘਟਾ ਦੋ। ਨਹੀਂ ਨਹੀਂ, ਜਾਣ ਦੋ, ਇਹ ਸਸਤੀ ਲਈ ਹੈ ਤੁਸੀਂ। ਨਹੀਂ ਚਲੋ 1000 ਛੱਡ ਦੋ।
ਨਾ ਨਾ ਸੰਦੀਪ ਜੀ, ਇਹ ਨਹੀਂ ਕੰਮ ਹੋਣਾ। ਉਹ ਮੈਂ ਤੇਰੇ ਹੁਣ ਕਾਬੂ ਆ ਗਿਆ, ਮੈਂ ਵੀ ਗਲਤ ਕਰ ਲਿਆ ਕੰਮ, ਰੁਪਈਆ 2-3 ਹਜ਼ਾਰ ਬਚਣਾ ਵਾ, ਗੱਪਾਂ ਨਹੀਂ ਮਾਰਨੀਆਂ।
ਬਿਲਕੁਲ, ਚਲੋ ਕੋਈ ਨਹੀਂ,
ਭਾਅ ਨਾਲ ਲਈ ਸੰਦੀਪ ਸਿੰਘ, ਇਹੋ ਜੀ ਮੈਂ ਦਿੰਦਾ ਕਿਹੜਾ।
ਨਹੀਂ ਠੀਕ ਹੈ, ਬਿਲਕੁਲ ਬਿਲਕੁਲ, ਹਾਸੀ ਜਾਂਦੇ ਉਹਦਾ।
ਹਾਂ, ਮਗਰ ਵੀ ਕੱਟੀ ਆ, ਕੱਟੀ ਵੀ ਪਲ ਗਈ ਆ ਵੀ ਦੁੱਧੋਂ ਡਾਂਗੀ, ਹੁਣ ਦੁੱਧ ਘੁੱਟ ਛੱਡਣਾ ਛੱਡਿਓ, ਨਹੀਂ ਛੱਡਣਾ ਤੇ ਮਿਲਦੀ ਵੀ ਕੱਟੀ ਨਾ ਜੇ।
ਹਾਂ, ਬਸ ਬਸ।
ਕਾਕਾ ਕੱਟੀ ਖੋਲ ਕੇ ਐਨੂੰ ਕਰੀ ਕਰੀ ਮਾੜਾ ਜਿਹਾ, ਇੰਨੀ ਮਹੀਂ ਕੱਟੀ ਦਾ ਕਰਦੀ ਆ ਨਾ ਵੀ ਇਹ ਨਹੀਂ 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 ਉੱਚੇ ਬੱਚੇ ਵਾਲੀ ਮਹੀਂ ਮਾੜਾ ਜਿਹਾ ਕੱਟੀ ਖੋਲ, ਮਰਨ ਤੱਕ ਜਾਂਦੀ ਤਾਂ ਮਹੀਂ ਨੂੰ ਵਾਧੀ ਦਾ ਨਾੜੂ ਤੇ ਮਹੀਂ ਨਹੀਂ ਹੁੰਦੀ, ਏਦਾਂ ਕੱਟੀ ਕਰਦੀ ਆ।
ਤੇ ਫੌਜੀ ਸਾਹਿਬ, ਬਸ ਬੱਚੇ ਦਾ ਬੱਚਾ ਹੀ ਆ। ਔਰ ਦਿਖਾਓ, ਹਾਂ ਬੰਦ
ਛੱਡਦੀ ਤਾਂ ਛੱਡ, ਮਾੜੀ ਜਿਹੀ ਕੱਟੀ ਛੱਡ, ਵੇਖ ਤਮਾਸ਼ਾ ਹੁਣੇ ਸਿੱਧੀ ਕਰਕੇ ਛੱਡ।
ਛੱਡੀ ਮਾੜੀ ਜਿਹੀ ਬੱਚਾ ਆ ਗਾਂ ਅੱਗੋਂ ਖੋਲ। ਇਦਾਂ ਸੱਜਰ ਮਹੀਂ ਨਹੀਂ ਮਿਲਦੀ ਸੰਦੀਪ ਸਿੰਘ। ਕੱਟੀ ਕੱਟੀ ਵੀ ਰੱਜੀ ਆ।
ਨਹੀਂ ਨਹੀਂ ਮਿਲਦੀ।
ਬਸ ਵੇ ਹਿੱਲੀ ਆ।
ਬਸ ਠੀਕ ਹੈ ਜੀ। ਨਾ, ਬੱਚਾ ਹੀ ਤੁਹਾਨੂੰ ਪਤਾ ਹੀ ਹੈ ਜੀ ਆਪਾਂ ਬੱਚਾ।
ਨਹੀਂ ਨਹੀਂ, ਬੱਚੇ ਦੀ ਗੱਲ ਸੰਦੀਪ ਸਿੰਘ ਹੈਗੀ ਜ਼ਰੂਰ, ਪਰ ਮਹੀਂ ਇੰਨੀ ਸੀਲ ਤੇ ਇੰਨੀ ਪੋਲੀ ਹੁਣੇ ਧਾਰਾਂ ਮਾਰੀ ਛੱਪੇ ਮਾੜੇ ਜਿਹੇ ਪਸਮ ਲੈਣ ਦੇ। ਬਾਕੀ ਓਨਾ ਚਿਰ ਅਸੀਂ ਗੱਪਾਂ ਛੱਪਾਂ ਮਾਰ ਲੈਂਦੇ, ਠੀਕ ਨਹੀਂ? ਮਹੀਂ ਪਸਮ ਦੇਣੀ ਕਿ ਨਹੀਂ? ਛੇਤੀ ਆ, ਹਾਂ ਛੇਤੀ ਆ।
ਨਹੀਂ ਸਰ, ਕੁਛ ਮਾਰ ਹੈ ਤਾਂ ਛੇਤੀ ਹੈ।
ਚੱਲ ਯਾਰ ਰਹਿਣ ਦੇ, ਬੰਨ ਕੇ ਧਾਰਾ ਮਾਰ, ਮਾਰ ਧਾਰਾ।
ਨਹੀਂ, ਮਾਰ ਲਓ, ਮਾਰੋ ਧਾਰਾ, ਕੋਈ ਨਹੀਂ, ਮਾਰੋ ਮਾਰੋ ਮਾਰੋ।
ਕੋਈ ਨਹੀਂ, ਪਸਮੀ ਪਸਮੀ ਤੂੰ ਮਾਰ ਧਾਰਾ ਯਾਰ, ਡੁੱਕ ਡੱਕ ਹੈਗੇ, ਮਾਰ ਕੇ ਧਾਰ ਵਿਖਾ। ਬੰਦ ਪੁੱਤ ਗਾੜੀ ਇਹ
ਬਾਕੀ ਉਹੀ ਕੰਮ ਹੈ, ਪਠਾਨਕੋਟ ਵਾਲਾ ਕੰਮ ਹੀ ਹੈ।
ਹਾਂ। ਜੇ ਪਠਾਨਕੋਟ ਤੇ ਅਗਲੀ ਗਾੜ ਮਹੀਂ ਦੀ 2-2.5 ਕਿਲੋ। ਮਾਰ ਮਾਰ ਹੋਰ ਮਾਰ ਛੱਪੇ। ਮੈਂ ਤਾਂ ਨਹੀਂ ਚੋਣ ਡਿਆ, ਆਪ ਫੌਜੀ ਨੇ ਬੋਲੀ ਕਰਤੀ ਆ। ਮੇਰੇ ਬੰਦੇ ਵੀ ਆਂਦੇ ਵੀ ਮੈਂ ਹੀ ਲਿਆ ਜਿਹੜੀ ਭਾਵੇਂ ਬੋਤਲ 'ਚ ਚੋ ਲਿਓ।
ਬੋਲ ਬਾਹਰ।
ਇਹ ਥੋੜਾ ਵੀ ਐ ਪਾੜ ਦੀ ਫਿਰੇ ਫੁਹਾਰ ਹੋਏ।
ਕਿਆ ਉਹ ਕੰਮ ਫਿਰ ਕਹਿੰਦਾ ਬੋਤਲ ਧਾਰ ਮਾਰ ਲਓ, ਸਿੱਧੀ ਵਿੱਚ ਧਾਰ ਜਾਓ।
ਵਿੱਚ ਜਾਊਗੀ।
ਹੂੰ।
ਜਦੋਂ ਪੈਸੇ ਲਾਏ ਸੰਦੀਪ ਸਿੰਘ, ਫ੍ਰੀ ਥੋੜਾ ਲਿਆਂਦੀਆਂ, ਪੈਸੇ ਦੇ ਕੇ ਲਿਆਂਦੀਆਂ।
ਚਲੋ ਹੋਰ ਫੌਜੀ ਸਾਹਿਬ ਫਿਰ?
ਵਧੀਆ ਕਿਰਪਾ। ਬਾਕੀ ਸੰਦੀਪ ਸਿੰਘ ਬੜਾ ਵਧੀਆ ਕੰਮ ਆ। ਜਿਹੜੇ ਆਪਣੇ ਭੈਣ ਭਰਾ ਜਿੰਨੇ ਕੁ ਵਪਾਰੀ ਨੇ ਆਪਾਂ ਦੇ, ਚਲੋ ਵਪਾਰ ਬੰਦੇ ਸਾਰੇ ਵਧੀਆ, ਸਾਡੇ ਲਾਂਭੇ ਲੰਮੇ ਤੇ ਚਲੋ ਆਉਂਦੇ ਰਹਿੰਦੇ, ਕੰਮ ਹੀ ਇਦਾਂ ਦਾ।
ਉਹ ਤਾਂ ਮਾੜਾ ਮਾੜਾ ਚੱਲੀ ਜਾਂਦਾ ਜੀ ਕੰਮ ਆ।
ਘੱਟ ਘੱਟ ਆਉਂਦੇ ਫਿਰ ਵੀ ਕੋਸ਼ਿਸ਼ ਹੁੰਦੀ ਘੱਟ ਆਉਣ, ਪਰ ਜਿਹੜੇ ਆ ਨਾ ਕੱਟੀ ਛੱਡੀ ਰਹਿੰਦੀ ਕੋਈ ਮੈਂ ਚੋਲੋ ਹੁਣ ਚੋ ਚੋ ਮੱਝ ਮੁੜ ਕੇ ਉੜਕੂਗੀ।
ਹਾਂਜੀ।
ਇਹ ਗਾਂ ਥੋੜਾ ਵਾ, ਉਹ ਬੰਦੇ ਸਾਡੇ ਉਸੇ ਚੱਕਰ 'ਚ ਪਏ ਵੀ ਗਾਂ ਹੀ ਆ ਹੁਣ।
ਹੂੰ। ਆ ਸਹੀ ਸਹੀ ਗੱਲ ਆ।
ਆਹੋ ਪੰਗਾ ਵਾਲਾ ਹੁਣ ਇਹਨਾਂ ਮਹੀਂ ਅੜਕਾ ਲਈ ਉਹ।
ਹਾਂ।
ਚੱਲ ਚੱਲ ਛੱਡ ਛੱਡ ਬੱਚਾ ਛੱਡ ਪਈ ਪਸਬੀ ਸੰਦੀਪ ਸਿੰਘ।
ਹਾਂਜੀ।
ਮਹੀਂ ਕੋ ਦੁੱਧ ਹੋਣਾ ਭਾਵੇਂ 9-10 ਕਿਲੋ, ਕਿਉਂਕਿ ਸਾਡੇ ਕੋ ਅੱਜ ਆਈ, ਅਸੀਂ ਗੱਪਾਂ ਮਾਰੀਆਂ ਤਾਂ 10 ਕਿਲੋ ਕਹੀਏ ਤਾਂ ਭਾਵੇਂ 70,000 ਵੱਟ ਲਈਏ।
ਹਾਂ। ਮੈਨੂੰ ਬਿਲਕੁਲ ਜੀ।
ਤੇ ਗੱਲ ਇਹ ਵੀ ਚਲੋ ਮਾਲ ਸੁਥਰਾ ਲਿਆ, ਭੈਣ ਭਰਾ ਲਈ ਜਾਂਦੇ ਤੇ ਅਸੀਂ ਲਈ ਜਾਂਦੇ। ਜਿਹੜੀ ਗੱਲ ਕਈ ਬੰਦੇ ਕਰਦੇ ਰੁਪਈਆ 10-20 ਹਜ਼ਾਰ ਬਣ ਜਾਂਦਾ, ਥੋੜਾ ਤਾਂ ਨਹੀਂ ਹੁੰਦਾ।
ਹੂੰ, ਨਾ।
ਇਹ ਨਹੀਂ ਵੀ ਅਸੀਂ 5-500 ਲੈਣ ਡੇ ਨਾ, ਮੈਂ 1000 ਲੈਣ ਡਿਆ, ਕਿਉਂਕਿ ਦਿਹਾੜੀ ਲੈਣੀ ਪੈਣੀ ਗੱਡੀ ਭੰਨਣ ਦੀ।
ਨੋ ਨੋ। ਲੈਣੀ ਲੈਣੀ ਬੜੀ ਡਾਕਟਰ।
ਬਾਕੀ ਭੈਣ ਭਰਾ ਹੀ ਪਿਆਰ ਹੀ ਸੰਦੀਪ ਸਿੰਘ ਇੰਨਾ ਕਰਦੇ ਨੇ, ਜਿੰਨਾ ਹੀ ਫੋਨ ਆਉਂਦੇ ਨੇ, ਜੋ ਕੁਝ ਹੋਣ ਡਿਆ ਸਭ ਤੇਰੀ ਬਦੌਲਤ ਵੀ ਆ।
ਨਹੀਂ ਨਹੀਂ, ਵੇਖੋ ਜੀ।
ਚਲੋ ਜਰੀਆ ਆਪਾਂ ਉੱਥੇ ਵੀ ਕਰਦੇ ਗੱਲ, ਜਰੀਆ ਹੁੰਦਾ।
ਬਿਲਕੁਲ ਜੀ।
ਹੁਣ ਮਾਲ ਤੇ ਸਾਰੇ ਜਿੰਨਾ ਮੰਡੀ ਮਾਲ ਵੱਜਾ ਓਨਾ ਕੁ ਮਾਲ ਤੋਂ ਅੱਜ ਵੀ ਵੀਡੀਓ 'ਚ ਪਾ ਜਾਣਾ।
ਹਾਂ।
ਬਹੁਤਾ ਨਹੀਂ ਤੇ 50-60 ਡੰਗਰ ਤੇ ਪਾਵੇਂਗਾ ਨਾ, 10-12 ਦੇ ਸਾਡੇ ਪਾ ਤੇ ਪੰਜ ਚਾਰ ਸਾਡੇ ਬਾਹਰ ਬੱਝੇ ਅਸੀਂ ਪਾਏ, ਪਤਾ ਕਿਉਂ ਨਹੀਂ ਵੀ ਵਿਸਾਖੀ ਵਸੂਖੀ ਚੱਲਣ ਡਈ, ਕੁਝ ਕੱਚੀਆਂ ਗਾਵਾਂ ਤੇ ਉਹ ਆਖੀ ਦਾ 2-4 ਦਿਨ ਸਾਂਭ ਲਈਆਂ, ਡੰਗਰ ਸੋਹਣਾ ਲੱਗਦਾ।
ਰਹਿਣ ਦਿਓ ਬਾਹਰ। ਹਾਂ ਹਾਂ। ਕੱਚੀ ਗਾਵਾਂ।
ਹੁਣ ਆ ਵੀ ਗਾਂ ਨਹੀਂ ਪਾਉਣੀ ਤੇ ਉਹ ਸੋਹਣ ਪੁਣੇ ਕਰਕੇ ਪਾ ਲਈਏ, ਜੇ ਕੋਈ ਲੱਲੂ ਤਾਂ ਵੀ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ।
ਬਿਲਕੁਲ ਜੀ। ਹਾਂ। ਨਹੀਂ ਨਹੀਂ, ਚਲੋ। ਠੀਕ ਆ।
ਬਾਕੀ ਬਹੁਤੀਆਂ ਸੰਦੀਪ ਗੱਪਾਂ ਨਾ ਮਾਰੀਏ, ਹੁਣ ਤੈਨੂੰ ਹੋਣ ਡਿਆ ਹਨੇਰਾ।
ਚਲੋ। ਹਾਂਜੀ।
ਪਿੰਡ ਆਪਣਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ ਤੇ ਕੱਥੂ ਨੰਗਲ ਟੂਲ ਪਲਾਜ਼ੇ ਲਾਗੇ ਜਾਂ ਜੈਂਤੀਪੁਰੋਂ ਆਪਣੇ ਮੋੜ ਮੁੜਦਾ ਜੇ। ਬਾਕੀ ਜਿਹੜਾ ਮੋਬਾਈਲ ਨੰਬਰ ਹੈ 9814478121 ਤੇ ਹੈਪੀ ਫੌਜੀ ਚੌਂਕ ਚ ਆ ਕੇ ਬੋਲੋ, ਫੌਜੀ ਫਾਰਮ ਨਾ ਪੁੱਛਿਆ ਕਰੋ। ਫੌਜੀ ਫਾਰਮ ਜਿਹੜਾ ਆਪਾਂ ਐਵੇਂ ਗੱਪਾਂ ਮਾਰਦੇ ਹਾਂ, ਫੌਜੀ ਫਾਰਮ ਨਹੀਂ ਆ, Sandeep dairy farm ਹੀ ਆ ਸਾਡਾ ਤੇ।
ਨਹੀਂ ਨਹੀਂ, ਫੌਜੀ ਫਾਰਮ ਹੀ ਕੋਈ ਹੈ।
ਉਹ ਫੌਜੀ ਫਾਰਮ ਨਾ ਪੁੱਛਿਆ ਕਰੋ, ਪੁੱਛਿਆ ਕਰੋ ਹੈਪੀ ਫੌਜੀ ਵੱਲ ਜਾਣਾ। ਤੇ ਮੈਂ ਹੀ ਉੱਥੇ ਚੋਣ ਡਿਆ ਤੇ ਆਵਾਜ਼ ਇੱਥੇ ਆਉਣ ਡਈ, ਆਉਣ ਡਈ ਨਹੀਂ ਉੱਥੇ ਖੜ ਕੇ ਸੁਣਾ।
ਹਾਂ। ਵਾਹ ਵਾਹ। ਆ ਵਾਹ, ਸੁਣ ਮਾੜਾ। ਚੁੱਪ ਚੁੱਪ ਚੁੱਪ। ਸੁਣਾਓ ਆਵਾਜ਼, ਆਂਦੀ ਆਵਾਜ਼।
ਇਹ ਥੋੜਾ ਉਹ ਬੱਚਾ ਵੀ ਵੇਲਾ ਦੋਹਰੇ ਛੱਡਿਆ ਮਹੀਂ ਥੱਲੇ ਜਾ ਕੇ ਤੇ ਮਹੀਂ ਫੇਰ ਨਹੀਂ ਹਿੱਲੀ।
ਹਾਂ।
ਇਹ ਕਰਤੂਤਾਂ ਹੁੰਦੀਆਂ ਨੇ। ਬਾਕੀ ਸੰਦੀਪ ਸਿੰਘ ਸਤਿ ਸ੍ਰੀ ਅਕਾਲ, Bye bye.
ਚਲੋ ਠੀਕ ਹੈ। ਸਤਿ ਸ਼੍ਰੀ ਅਕਾਲ। ਮੁਬਾਰਕ।